ਤੁਸੀਂ ਅੱਜ ਜਿਹੜਾ ਲਗਾਤਾਰ ਪਿਛਲੇ 40 ਸਾਲ ਤੋਂ ਜ਼ਹਿਰ ਪਾ ਕੇ ਸਾਡੇ ਦਰਿਆਵਾਂ ਦੇ ਵਿੱਚ ਸਾਡਾ ਸਾਰਾ ਦੱਖਣੀ ਮਾਲਵਾ ਤੇ ਇੱਕ ਰਾਜਸਥਾਨ ਤੱਕ ਦੇ ਲੋਕ ਮਾਰਤੇ। ਰਾਜਸਥਾਨ ਦੇ ਲੋਕਾਂ ਦਾ ਵੀ ਧੰਨਵਾਦ ਆ, ਅੱਜ ਉਹ ਵੀ ਸ਼ਾਇਦ ਪਹੁੰਚੇ ਆ, ਪਤਾ ਨਹੀਂ ਇੱਥੇ ਆਏ ਆ, ਰਾਜਸਥਾਨ ਵਾਲੇ ਵੀ ਆਏ ਆ। ਚਲੋ, ਇਹਨਾਂ ਨੇ ਬਹੁਤ ਧੱਕਾ ਤੇ ਜ਼ਬਰਦਸਤੀ ਕੀਤੀ, ਬਹੁਤ ਕੋਸ਼ਿਸ਼ ਕੀਤੀ, ਬਹੁਤ ਬੰਦੇ ਆਪਣੇ ਘਰਾਂ ਦੇ ਵਿੱਚ ਇਹਨਾਂ ਨੇ ਘੇਰੇ, ਨਜ਼ਰਬੰਦ ਕੀਤੇ, ਰਾਹ ਦੇ ਵਿੱਚ ਵੀ ਗੱਡੀਆਂ ਘੇਰੀਆਂ, ਬੱਸਾਂ ਘੇਰੀਆਂ। ਇਹਨਾਂ ਨੇ ਪੂਰਾ ਅੱਡੀ ਚੋਟੀ ਦਾ ਬੰਦੇ ਉਹਨਾਂ ਨੇ ਮਿਲ ਕੇ ਵੀ ਇਹ ਜਿਹੜਾ ਇਹਨਾਂ ਲੋਕਾਂ ਨੂੰ ਇੱਥੇ ਪਹੁੰਚਣ ਨਾ ਦਿੱਤਾ ਜਾਵੇ, ਪਰ ਤੁਸੀਂ ਪਹੁੰਚੇ ਹੋ ਭਰਾਵੋ। ਇਹ ਲੜਾਈ ਦੀ ਸ਼ੁਰੂਆਤ ਹੈ। ਆਪਾਂ ਇਹ ਜਿੱਤ ਵੱਲ ਇੱਕ ਕਦਮ ਪੁੱਟਿਆ ਹਲੇ, ਜੋ 40 ਸਾਲ ਤੋਂ ਲਗਾਤਾਰ ਆਪਾਂ ਜ਼ਹਿਰਾਂ ਕੈਮੀਕਲ ਪੀ ਰਹੇ ਹਾਂ, ਅੱਜ ਆਪਾਂ ਉਹਦੇ ਲਈ ਇੱਕ ਸ਼ੁਰੂਆਤ ਕੀਤੀ ਹੈ, ਕਦਮ ਚੱਕਿਆ। ਲੜਾਈ ਹਲੇ ਆਪਾਂ ਜਿੱਤਣੀ ਬਹੁਤ ਜ਼ਰੂਰੀ ਹੈ ਤੇ ਹਲੇ ਭਰਾਵੋ ਮੰਜ਼ਿਲ ਨੇੜੇ ਨਹੀਂ ਹੈਗੀ, ਨੇੜੇ ਵੀ ਹੈ, ਕਦਮਾਂ 'ਚ ਵੀ ਹੈ, ਪਰ ਆਪਾਂ ਜੇ ਨਾ ਸੋਚ ਕੇ ਤੁਰ ਕੇ ਵੀ ਅਜੇ ਆਪਾਂ ਜਿੱਤ ਲਿਆ ਮੋਰਚਾ, ਹਲੇ ਮੋਰਚਾ ਨਹੀਂ ਜਿੱਤਿਆ। ਜਿਵੇਂ ਕਿ ਤੁਹਾਨੂੰ ਇੱਥੇ ਪਤਾ ਲੱਗਿਆ, ਜਿਵੇਂ ਮੈਨੂੰ ਗੱਲ ਹੋਈ ਮੇਰੀ, ਉਹ ਕਹਿੰਦੇ ਵੀ ਹਲੇ ਜਿਹੜਾ ਬਹਾਦਰ ਕੇ ਵਾਲਾ ਜਿਹੜਾ ਪਲਾਂਟ ਹੈ, ਜਿੱਥੋਂ 1.5 ਕਰੋੜ ਲੀਟਰ ਪਾਣੀ ਇੱਕ ਦਿਨ ਦੇ ਵਿੱਚ ਪੈਂਦਾ ਜ਼ਹਿਰ ਦਾ, ਕੈਮੀਕਲ ਦਾ, ਉਹ ਇਹਨਾਂ ਨੇ 2 ਦਿਨਾਂ ਦਾ ਸਮਾਂ ਇੱਥੇ ਏਡੀਸੀ ਸਾਹਿਬ ਬੋਲ ਕੇ ਗਏ ਆ ਵੀ 2 ਦਿਨਾਂ ਦੇ ਵਿੱਚ ਏਡੀਸੀ ਵੀ ਅਸੀਂ 2 ਦਿਨਾਂ ਦੇ ਵਿੱਚ ਉਹ ਬਹਾਦਰ ਕੇ ਵਾਲਾ ਜਿਹੜਾ ਸਾਡਾ ਜ਼ਹਿਰ ਉਹ ਬੰਦ ਕਰ ਦੇਣਾ। ਜਿਹੜਾ 9 ਕਰੋੜ ਲੀਟਰ ਆਪਣਾ ਤਾਜਪੁਰ ਰੋਡ ਵਾਲਾ ਜੇਲ੍ਹ ਦੇ ਕੋਲੋਂ ਪੈਂਦਾ ਜ਼ਹਿਰ ਆ, ਉਹ ਅਸੀਂ ਇੱਕ ਹਫ਼ਤੇ ਦੇ ਵਿੱਚ ਉਹਨੂੰ ਬੰਦ ਕਰਨਾ ਵੀ ਕੋਈ ਅਸੀਂ ਜਿਹੜੀ ਨਾ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਉਹ ਪੂਰੀ ਕਰਨੀ ਆ। ਸੋ ਭਰਾਵੋ, ਇਹ ਆਪਣੀ ਸ਼ੁਰੂਆਤ ਹੈ। ਜਿਹੜੇ ਕਹਿੰਦੇ ਸੀ ਲੁਧਿਆਣੇ ਨਹੀਂ ਪਹੁੰਚਣ ਦੇਣੇ, ਜਿਹੜੇ ਕਹਿੰਦੇ ਸੀ ਖਰੂਦ ਪਾਊ ਬੰਦੇ ਨੇ, ਅੱਜ ਉਹ ਖਰੂਦ ਪਾਉਣ ਵਾਲੇ ਨੇ। ਬਹੁਤ ਮੋਰਚੇ ਤੇ ਲੱਗਦੇ ਰਹੇ ਆ, ਬਹੁਤ ਸਮੇਂ ਤੋਂ ਬਹੁਤ ਬੰਦਿਆਂ ਨੇ ਮੋਰਚਾ ਲਾਇਆ, ਪਰ ਕਿਸੇ ਵੀ ਮੋਰਚੇ ਨੇ ਇੱਕ ਬੂੰਦ ਜ਼ਹਿਰ ਦੀ ਸਾਡੇ ਸਤਲੁਜ ਪੈਣ ਤੋਂ ਰੋਕ ਨਹੀਂ ਸਕੇ। ਔਰ ਤੁਹਾਡੀ ਬਹੁਤ ਵੱਡੀ ਜਿੱਤ ਹੈ ਕਿ ਤੁਸੀਂ 2.5 ਕਰੋੜ ਲੀਟਰ ਜ਼ਹਿਰ ਆ 2 ਦਿਨਾਂ ਨੂੰ ਬੰਦ ਕਰਾਤੀ, ਇਹ ਤੁਹਾਡੀ ਜਿੱਤ ਆ। ਔਰ ਦੁੱਖ ਦੀ ਗੱਲ ਆ, ਹਾਂ, ਹਰਿਆਣੇ ਤੋਂ ਵੀ ਆਏ ਆ ਬਾਈ, ਧੰਨਵਾਦ ਤੁਹਾਡਾ ਬਾਈ। ਮੈਂ ਪਹਿਲੇ ਕਿਹਾ ਹਮਲਾ ਚੌਂਕੀ ਰਹੇ ਭਾਈ। ਇੱਕ ਮਿੰਟ ਸੁਣ ਲਓ, ਗੱਲ ਸੁਣਨ ਵਾਲੀ ਆ। ਪਰ ਦੁੱਖ ਦੀ ਗੱਲ ਇਹ ਦੇਖੋ ਕਿ ਸਾਨੂੰ ਘੇਰਿਆ ਗਿਆ, ਬੰਦੇ ਫੜਦੇ, ਚੌਕੀਆਂ ਥਾਣਿਆਂ 'ਚ ਬੰਦ ਕਰਤੇ, ਘਰਾਂ 'ਚ ਬੰਦ ਕਰਤੇ। ਉਧਰ ਪੁਲਿਸ ਨੇ ਨਾਲ ਪਹਿਰਾ ਲਾ ਕੇ ਉਹਨਾਂ ਦੀ ਸਟੇਜ ਲਵਾਈ, ਉਹਨਾਂ ਨੂੰ ਪ੍ਰੋਟੈਕਟ ਕੀਤਾ, ਉਹਨਾਂ ਦੇ ਲੰਗਰ ਚਲਾਏ, ਉਹਨਾਂ ਨੂੰ ਪੂਰਾ ਜੋ ਖੁੱਲ ਸੀਗਾ ਉਹਨਾਂ ਬੋਲਿਆ। ਇੱਥੋਂ ਪੁਲਿਸ ਦੇ ਅਧਿਕਾਰੀ ਕਹਿ ਰਹੇ ਆ ਕਿ ਜੀ ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ, ਕੋਈ ਵੀ ਕਰ ਸਕਦਾ ਹੈ। ਇਹਦਾ ਮਤਲਬ ਸ਼ਾਂਤਮਈ ਹੋ ਕੇ ਅਸੀਂ ਕੋਈ ਹੁੱਲੜਬਾਜ਼ ਹੋ ਗਏ ਕੋਈ? ਅਸੀਂ ਆਪਣੀ ਗੱਲ ਰੱਖਣ ਆ ਰਹੇ ਸੀ। ਮੈਂ ਆਹ ਸਾਰੀ ਪੁਲਿਸ ਖੜੀ ਆ, ਆਹ ਸਾਰੇ ਅਫਸਰ ਵੀ ਖੜੇ ਆ, ਸਾਰੀ ਪੁਲਿਸ ਖੜੀ ਆ। ਤੁਸੀਂ ਆਪਣੇ ਜ਼ਮੀਰ ਤੋਂ ਇੱਕ ਵਾਰ ਸੁਣੋ, ਆਪਣੇ ਜ਼ਮੀਰ ਦੀ, ਆਪਣੇ ਦਿਲ ਦੀ, ਆਪਣੇ ਬੱਚਿਆਂ ਦੇ ਕੋਲੇ ਘਰੇ ਜਾ ਕੇ ਨਾ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਆਪਣੇ ਦਿਲ ਤੋਂ ਪੁੱਛੋ ਕਿ ਇਹ ਲੜਾਈ ਗਲਤ ਆ ਕਿ ਸਹੀ ਆ? ਮੁੱਦਾ ਸਹੀ ਨਹੀਂ, ਪਾਣੀ ਤੁਸੀਂ ਪੀਂਦੇ ਨਹੀਂ। ਇਹ ਜਿਹੜਾ ਤੁਹਾਡੇ ਵੀ ਘਰਾਂ ਚ ਆ ਗਈਆਂ ਬਾਈ। ਮੰਨ ਲਓ ਤੁਸੀਂ ਕਹਿੰਦੇ ਅਸੀਂ ਫਿਲਟਰ ਲਗਾ ਲਏ, ਉਹ ਬਾਈ ਫਿਲਟਰ ਵਾਲਾ ਪਾਣੀ ਤੇਰਾ ਨਾਲ ਹੀ ਸਾਰੇ ਸਾਡੇ ਭਰਤੇ ਖੇਤ ਨਹੀਂ ਇਹਨਾਂ ਨੇ। ਧਰਤੀ ਇਹ ਤਾਂ ਵੀ ਕੈਮੀਕਲ ਪਾਈ ਜਾਂਦੇ ਬੋਰ ਕਰਕੇ। ਸਾਰੇ ਪੰਜਾਬ ਦੇ ਪਾਣੀ ਦੀ ਯੂਰੇਨੀਅਮ ਆ ਗਿਆ, ਕੋਈ ਪਾਣੀ ਪੀਣ ਯੋਗ ਨਹੀਂ ਰਿਹਾ ਇੱਥੇ। ਸੋ ਤੁਹਾਡਾ ਵੀ ਫਰਜ਼ ਬਣਦਾ। ਮੈਂ ਜਿੰਨੇ ਬਾਈ ਪੁਲਿਸ ਵਾਲੇ ਖੜੇ ਆ ਲੁਧਿਆਣੇ ਵਾਲੇ, ਹੋਰ ਜ਼ਿਲ੍ਹੇ ਤੋਂ ਆਏ ਹੋਣੇ ਆ, ਆਹ ਸੈਂਕੜਿਆਂ ਹਜ਼ਾਰਾਂ ਦੀ ਗਿਣਤੀ ਵਾਲੀ ਪੁਲਿਸ ਲੱਗੀ ਸੀ। ਤੁਹਾਨੂੰ ਬੇਨਤੀ ਕਰਦਾ, ਇੱਕ ਵਾਰੀ ਬਲੀਪੁਰ ਪਿੰਡ ਜਾ ਕੇ ਦੇਖੋ, ਬਲੀਪੁਰ ਪਿੰਡ ਆ, ਜੇ 10 ਮਿੰਟ ਦੇ ਖੜ ਵੀ ਗਏ ਪਾਣੀ ਕੋਲੇ ਤਾਂ ਮੇਰਾ ਨਾਮ ਤਾਂ 10 ਮਿੰਟ ਖੜਨਾ ਵੀ ਔਖਾ ਪਾਣੀ ਕੋਲੇ। ਜਿਹੜੀਆਂ ਜਗ੍ਹਾ ਤੁਹਾਨੂੰ ਪਾ ਕੇ ਮਾਰਤਾ ਯਾਰ। ਅਸੀਂ ਬਿਨਾਂ ਗੱਲ ਤੋਂ ਬਾਈ ਕਲਫਦੇ ਕਲਫਦੇ, ਪਰ ਨਹੀਂ ਯਾਰ, ਕਦੇ ਆਪਣੀ ਜ਼ਮੀਰ ਦੀ, ਆਪਣੇ ਇਨਸਾਨੀਅਤ ਦੀ ਆਵਾਜ਼ ਵੀ ਸੁਣੀ ਹੁੰਦੀ ਆ। ਇਸ ਕਰਕੇ ਇਹ ਬਹੁਤ ਦੁੱਖ ਦੀ ਗੱਲ ਆ, ਸਰਕਾਰ ਨੇ ਕੋਈ ਕਸਰ ਨਹੀਂ ਛੱਡੀ। ਉਹਨਾਂ ਨੂੰ ਬਰਾਬਰ ਸੁਰੱਖਿਆ ਦੇ ਕੇ ਟਕਰਾਅ ਕਰਾਉਣ ਦਾ ਮਾਹੌਲ ਵੀ ਬਣਾਇਆ, ਉਹਨੂੰ ਬਹਾਨਾ ਬਣਾ ਕੇ ਆਪਾਂ ਨੂੰ ਘੇਰਨ ਦਾ ਮਾਹੌਲ ਵੀ ਬਣਾਇਆ। ਇਹ ਇੰਨਾ ਮਤਲਬ ਸਾਰਾ ਕੁਝ ਹੋਇਆ ਭਰਾਵੋ। ਪਰ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਉਂਦੇ ਵਸਦੇ ਰਹੋ। ਸਪੈਸ਼ਲ ਮੈਂ ਆਹ ਬੰਦਾ ਆਹ ਜੋਧੇ ਦੇ ਨਾਂ ਤੇ ਅਸੀਂ ਲਾਵਾਂ ਮਾਰੋ ਕੋਈ ਦੋ ਸ਼ਬਦ ਮੈਂ ਬਾਈ ਨੂੰ ਚੋਰੀ ਬਾਰੇ ਕਹਿਣੇ ਆ।
ਆ ਜਾ ਬਾਈ ਸਵੇਰ
ਬਾਈ ਸੁਣ ਲਓ, ਇਹ ਅਸਲ ਯੋਧਾ ਪੰਜਾਬ ਦਾ ਹੈ, ਸੱਚੀ ਯੋਧਾ ਦਾ। ਮੈਂ ਤੁਹਾਨੂੰ ਗੱਲ ਦੱਸਦਾ ਬਾਈ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਇਹ ਬਾਈ ਬੰਬਈ ਛੱਡ ਕੇ ਆਇਆ ਨੂੰ 25 ਸਾਲ ਹੋ ਗਏ ਤੇ ਕਿਰਾਏ ਦੇ ਘਰ ਤੇ ਬੈਠਾ, ਕਿਰਾਏ ਦੇ ਘਰੇ ਮੋਹਾਲੀ ਬੈਠਾ। ਐਡਾ ਵਧੀਆ ਡਾਇਰੈਕਟਰ ਆ, ਐਡਾ ਵੱਡਾ ਕਹਾਣੀਕਾਰ ਆ, ਲੇਖਕ ਆ, ਬਾਬੂ ਸਿੰਘ ਮਾਨ ਦਾ ਮੁੰਡਾ, ਲੋਕ ਪਤਾ ਕੀ ਕਹਿੰਦੇ ਆ? ਭਗਵੰਤ ਮਾਨ ਦਾ ਯਾਰ ਆ। ਇਹ ਆਹ ਗੱਲ ਕਹਿੰਦੇ ਆ। ਤੁਹਾਨੂੰ ਇਹ ਵੀ ਦੱਸਣ ਲੱਗਾ ਗੱਲ ਮੈਂ ਕਿਉਂ ਗੱਲ ਕਰਨ ਲੱਗਿਆ। ਭਗਵੰਤ ਮਾਨ ਨੇ ਅਮਸੋਲ ਦੇ ਉੱਤੇ ਸੱਚ ਖੁਲਾਤਾ ਸੀ, ਬੰਦ ਹੋਇਆ ਵਾ। ਜਿਹੜੇ ਕਹਿੰਦੇ ਭਗਵੰਤ ਮਾਨ ਦਾ ਯਾਰ ਆ, ਇਹ ਉਹ ਯੋਧਾ ਬਾਈ, ਮੈਂ ਅੱਖਾਂ ਮੀਚ ਕੇ ਭਰੋਸਾ ਕਰ ਸਕਦਾ ਯਾਰ ਇਹ ਬੰਦੇ ਤੇ। ਅੱਖਾਂ ਮੀਚ ਕੇ। ਇਹ ਬੰਦਾ ਮੈਨੂੰ ਘੇਰ ਲਿਆ, ਮੈਨੂੰ ਘੇਰ ਲਿਆ ਭਾਈ। ਇੱਕ ਬਿਲਕੁਲ ਇਹ ਜੱਸਾ ਸਿਰਾ ਜੀ ਉਹਨਾਂ ਨੂੰ ਵੀ ਜਾਂਦਾ ਬਾਈ।
ਸਾਰਿਆਂ।
ਨਹੀਂ, ਮੈਨੂੰ ਘੇਰਿਆ, ਅਗਵਾਈ ਹੁੰਦੀ ਆ ਬਾਈ, ਅਗਵਾਈ ਅਗਵਾਈ ਕੀਤੀ ਆ।
ਬੜੇ ਭਾਈ ਨੇ ਛੋਟਾ ਭਾਈ ਤੋਤਾ ਹੁੰਦਾ, ਬੜੇ ਭਾਈ ਛੋਟਾ ਭਾਈ।
ਹਾਂ ਹੈ ਕਿਵੇਂ ਜੀ? ਮੈਨੂੰ ਮੋਗੇ ਘੇਰ ਲਿਆ ਬਾਈ, ਪਿੰਡ ਨਹੀਂ ਮੈਨੂੰ ਪਤਾ ਕਿਹੜਾ ਸੀ। ਸੋ ਬਾਈ ਤੁਹਾਡਾ ਸਾਰਾ ਬਹੁਤ ਧੰਨਵਾਦ। ਆਪਾਂ ਅਗਲਾ ਵਾਲੇ ਜੀ ਆਏ ਬੰਦੀ ਸਿੰਘਾਂ ਨਾਲ ਮੈਂ ਗੱਲ ਕਰਨ ਲੱਗਿਆ, ਉਹ ਮੋਹਾਲੀ ਮੋਰਚਾ ਲੱਗਿਆ ਹੋਇਆ ਸੀ, ਜ਼ਰੂਰ ਪਹੁੰਚਿਆ ਕਰੋ ਯਾਰ। 20 25 35 ਸਾਲ ਦੇ ਵਿੱਚ ਬੈਠੇ ਸਾਡੀ ਖਾਤਰ ਬੈਠੇ ਆ ਬਾਈ। ਉਹ ਸਾਡੇ ਕਿਸਾਨ ਬੈਠਾ, ਬਾਪੂ ਡੱਲੇਵਾਲ ਬੈਠਾ ਲਾਲ ਮਾਰਚ ਦੇ ਉੱਤੇ, ਸਾਡੇ ਸ਼ੰਭੂ ਦੇ ਖਨੌਰੀ ਸਾਡੀਆਂ ਜ਼ਮੀਨਾਂ ਸਾਡੀਆਂ ਨਹਿਰਾਂ ਬਚਾਉਣ ਖਾਤਰ ਬੈਠੇ ਆ ਬਾਈ। ਉੱਥੇ ਵੀ ਜਾਣ ਦਾ ਫਰਜ਼ ਆ ਯਾਰ। ਕੋਈ ਫੇਰਵਾ ਨਹੀਂ ਹੈਗਾ ਸਾਡਾ, ਕੋਈ ਸਾਡਾ ਕਿਸੇ ਰੌਲਾ ਗੋਲਾ ਨਹੀਂ ਬਾਈ। 6 ਤਰੀਕ ਨੂੰ ਸਾਡੇ ਕਿਸਾਨਾਂ ਨੇ ਗਾਹਾਂ ਨੂੰ ਫਿਰ ਫੜਨਾ। ਨੌਜਵਾਨੋ, ਤੁਹਾਡੀ ਲੋੜ ਆ ਉੱਥੇ ਵੀ। ਨਹੀਂ, ਲਗਾਤਾਰ ਸੈਂਟਰ ਹਮਲੇ ਤੇ ਹਮਲਾ ਕਰਕੇ ਚੜ੍ਹਦਾ ਤੁਰਿਆ ਆਉਂਦਾ, ਪਰ ਮੈਨੂੰ ਦੁੱਖ ਜ਼ਰੂਰ ਲੱਗਿਆ ਬਾਈ। ਅੱਜ ਇੱਥੇ ਆਹ ਇਕੱਠ ਲੱਖਾਂ ਦਾ ਹੋਣਾ ਚਾਹੀਦਾ ਸੀ। ਹਰਿਆਣੇ ਤੋਂ ਆ ਗਿਆ, ਰਾਜਸਥਾਨ ਤੋਂ ਆ ਗਿਆ, ਕੋਈ ਮਾਨਸਾ ਤੋਂ ਆ ਗਿਆ, ਤੂੰ ਮੋਗਿਓਂ ਆ ਗਿਆ, ਤੂੰ ਲੁਧਿਆਣੋਂ ਆ ਗਿਆ, ਪਰ ਇੱਥੇ ਨੇੜਲੇ ਪਿੰਡਾਂ ਵਾਲੇ ਕਿੱਥੇ ਨੇ ਜਿਹੜੇ ਪੀੜਤ ਨੇ? ਗਿਣਤੀ ਦੇ ਆਏ ਹੋ। ਪਹਿਲਾਂ ਪਲੇਟ ਦੇ ਆ ਸੀ। ਵਧੀਆ ਗੱਲ ਨਹੀਂ ਲੱਗੀ ਜਿਹੜੀ ਸਾਡੇ ਸੰਘਾਜੀ ਭਰਾ ਵੀ ਆਏ, ਸਾਡੇ ਸੇਠ ਭਰਾ ਨਾ ਇੱਥੇ ਜਿਹੜੇ ਕਹਿੰਦੇ ਸੀਗੇ ਵੀ ਹਿੰਦੂ ਦੇ ਖਾਤੇ ਨਹੀਂ ਕਿਸੇ ਦੇ ਹੱਥ 'ਚ, ਉਹ ਵੀ ਆਏ ਆ। ਕੱਲ ਵੀ ਬੋਲਦੇ ਦੇਖੀ ਆ। ਬਈ ਵੀ ਇਹ ਪਾਣੀ ਦਾ ਯਾਰ ਸਾਰਿਆਂ ਦਾ ਸਾਂਝਾ ਹੈ। ਇਹ ਹਿੰਦੂ ਦਾ ਜਾਂ ਸਿੱਖ ਦਾ, ਮੁਸਲਮਾਨ ਦਾ, ਪਾਣੀ ਦੀ ਵੀ ਜਾਤ ਹੈ, ਉਹ ਧਰਮ ਹੈ। ਸੋ ਭਾਈ ਅੰਮ੍ਰਿਤਪਾਲ ਸਿੰਘ, ਉਹਨਾਂ ਦੇ ਬਾਪੂ ਜੀ, ਇਹਨਾਂ ਨੂੰ ਵੀ ਮੈਨੂੰ ਪਤਾ ਲੱਗਿਆ ਕਿ ਆ ਕਿ ਵੀ ਹਸਪੀਟਲ ਤੋਂ ਕੱਲ੍ਹ ਅੱਜ ਅਗਲਾ ਕਰਨਾ ਸੀਗਾ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਆ। ਸਰਬਜੀਤ ਸਿੰਘ ਖਾਲਸਾ ਦੀ ਧਰਮ ਪਤਨੀ ਜੀ ਵੀ ਆਏ ਨੇ, ਉਹਨਾਂ ਦਾ ਵੀ ਭਾਈ ਕਿਹਦਾ ਕਿਹਦਾ ਨਾਮ ਹੈ ਸਾਰੇ ਨਜ਼ਦੀਕ ਆਇਆ ਭਾਈ ਬਾਬਾ ਕਰਨ ਵਾਲਾ, ਇਹ ਹਰਿਆਣੇ ਤੋਂ ਭਾਈ ਹਮੇਸ਼ਾ ਹੀ ਆਪਣੇ ਨਾਲ ਕਰਦਾ। ਸੋ ਦੋ ਲੱਖ ਸੋਨੀਆ ਜਿੰਨੇ ਵੀ ਆਏ ਆਪਾਂ ਸਾਰੇ ਦੀ ਧੰਨਵਾਦ। ਕਿਹਦਾ ਕਿਹਦਾ ਮੈਂ ਸਾਰਾ ਨਾਂ ਨਹੀਂ ਜਾਣਦਾ, ਸਾਰਿਆਂ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ। ਹੁਣ ਇੱਕ ਮੇਰੀ ਬੇਨਤੀ ਹੋਰ ਸੁਣਦੇ ਜਾਇਓ, ਜੇ ਇਹ ਮੁੱਕਰਦੇ ਆ ਕਿਸੇ ਗੱਲ ਤੇ ਖੜਦੇ ਨਹੀਂ, ਅੱਜ ਵੈਸੇ ADC ਭਰੋਸਾ ਦੇ ਕੇ 2 ਦਿਨਾਂ ਬਾਅਦ ਭਟਕੇ ਦਾ ਬੰਦ, ਹਫ਼ਤੇ ਬਾਅਦ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਆ ਵੀ ਬੰਦ। ਇਸ ਤੋਂ ਬਾਅਦ ਸੁਣ ਲਓ, ਇਸ ਤੋਂ ਬਾਅਦ ਆਪਾਂ 7 ਵਜੇ ਜਿਹੜਾ ਸਾਡਾ ਧਾਰਮਿਕ ਤੇ ਇਤਿਹਾਸ ਦੇ ਹਿੱਸੇ ਦੇ ਵਿੱਚ ਸਾਡਾ 7 ਵਜੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਉਹ ਦਰਿਆ ਤੋਂ, ਉਹ ਉਮੀ ਆਪਾਂ ਬਿਲਕੁਲ ਸਾਫ਼ ਸਾਫ਼ ਕਰਨਾ, ਇਹ ਨਿਸ਼ਚਿਤ ਰਹੋ, ਇਹ ਲੜਾਈ ਮੁੱਕੀ ਨਹੀਂ, ਸ਼ੁਰੂਆਤ ਆ ਬਾਈ। ਇੱਕ ਬੇਨਤੀ ਸੁਣ ਲਓ, ਹੋਰ ਸੁਣ ਲਓ, ਇੱਥੇ ਮੁਸ਼ਕਾਬਾਦ ਭੂੰਦੜੀ ਆਪਣਾ ਕੰਧਾਰੀ ਜੱਟਾਂ ਪਤਾ ਨਹੀਂ ਕਿਹੜਾ ਪੁਰਾਣੇ ਕਈ ਸਾਲਾਂ ਦੇ ਉੱਤੇ ਫੈਕਟਰੀਆਂ ਦੇ ਖਿਲਾਫ ਮੋਰਚੇ ਲੱਗੇ ਆ। ਆਪਾਂ ਦਰਿਆਵਾਂ ਤੋਂ ਪਾਇਆ ਧਰਤੀ ਹੇਠਾਂ ਪਾ ਰਹੇ ਪਾਣੀ ਦੇ ਕੈਮੀਕਲ ਬੋਰ ਕਰਕੇ ਪਾਈ ਜਾਂਦੇ ਆ, ਉਹ ਵੀ ਰੋਕਣੇ ਆ ਬਾਈ। ਇੱਕ ਮੇਰੀ ਬੇਨਤੀ ਨੌਜਵਾਨਾਂ ਤੁਸੀਂ ਹੋਰ ਸੁਣ ਲਓ, ਜਦੋਂ ਵੀ ਕਿਸੇ ਸੰਘਰਸ਼ ਦੇ ਵਿੱਚ ਆਪਾਂ ਆਉਣਾ, ਆਪਾਂ ਜਾਬਤੇ ਦਾ ਕੰਮ ਲੈਣਾ, ਜਾਬਤੇ ਦਾ ਸ਼ਾਂਤੀ ਇਹ ਰੱਖਿਆ।
ਬਾਈ ਜੀ ਭਾਨਾ ਸਿੱਧੂ ਵੀ ਆ
ਮੈਨੂੰ ਪਤਾ ਨਹੀਂ ਬਹੁਤ ਵਾਰੀ ਸੁਣੋ ਕਿ ਤੂੰ ਮੇਰਾ ਜਾਬਤੇ ਦਾ ਕੰਮ ਲਿਆ ਨਹੀਂ ਸੀ ਫਾਜਾ
ਆਇਆ ਹੁਣ ਤੋਂ ਮੈਂ
ਮੈਂ ਤੁਹਾਡਾ ਧੰਨਵਾਦ ਆ ਜਿਹੜਾ ਤੁਸੀਂ ਪਹੁੰਚ ਗਏ ਮੇਰੇ ਵੀਰ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਔਰ ਜਿਹੜਾ ਇੱਧਰ ਨੂੰ ਆ ਰਿਹਾ ਸੀ, ਮੈਂ ਸੁਣਦਾ ਆ ਰਿਹਾ ਸੀਗਾ, ਅੱਜ ਮੈਨੂੰ ਤਾਂ ਪਤਾ ਨਹੀਂ ਲੱਗਾ ਰੰਧਾਵਾ ਕਹਿੰਦਾ ਤੜਕੇ ਤੂੰ ਦੋ ਦਾ ਗੱਲ ਨੂੰ ਕੱਢ ਗਿਆ, ਉਹ ਮਾਫੀ ਆ ਬਾਈ। ਮੈਂ ਸਮੁੱਚੇ ਪੰਜਾਬ ਤੋਂ ਧੀਆਂ ਭੈਣਾਂ ਨੂੰ ਸੁਣਦੀਆਂ, ਉਹ ਪਤਾ ਨਹੀਂ ਲੱਗਿਆ ਬਾਈ, ਕਈ ਵਾਰੀ ਬਹੁਤ ਹੀ ਗੁੱਸਾ ਜਿਹਾ ਹੋ ਜਾਂਦਾ। ਉਹਦੇ ਲਈ ਮੈਂ ਤੁਹਾਡੇ ਕੋਲੋਂ, ਸਾਰੇ ਪੰਜਾਬੀਆਂ ਕੋਲੋਂ, ਮੇਰੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ। ਉਹ ਨਹੀਂ, ਕਿਉਂਕਿ ਉਹਦਾ ਗੁੱਸਾ ਹੁੰਦਾ ਯਾਰ ਮਾਰ ਕਹਿੰਦਾ ਵੀ ਤੁਸੀਂ ਸਾਨੂੰ ਮਾਰ ਵੀ ਨਹੀਂ ਦੇਣਾ ਯਾਰ, ਨਾਲੇ ਸਾਨੂੰ ਯਾਰ ਜਾਣ ਵੀ ਨਹੀਂ ਦਿੰਦੇ ਕਿਤੇ, ਮਾਰਦੇ ਵੀ ਆ, ਰੋਣ ਵੀ ਨਹੀਂ ਦਿੰਦੇ। ਤਾਂ ਗੁੱਸੇ ਤੋਂ ਬਾਈ ਗਾਲਾਂ ਨਿਕਲਦੀਆਂ ਹੋਣਗੀਆਂ ਤੇ ਮੈਂ ਕਿਹਾ ਕਹਿੰਦਾ ਗਾਲਾਂ ਕੱਢਤੀ ਮੈਂ ਮਾਫੀ ਮੰਗ ਲੈਂਦਾ ਬਈ, ਕੋਈ ਗੱਲ ਨਹੀਂ, ਤੁਸੀਂ ਮੇਰੇ ਆਪਣੇ ਹੋ, ਤੁਹਾਡਾ ਸਾਰਾ ਧੰਨਵਾਦ। ਹਾਂਜੀ, ਦੋਸਤੋ ਜਥੇਬੰਦੀਆਂ ਤੋਂ ਬਾਈ ਨੇ ਕੁਝ ਕਹਿਣਾ ਕੋਈ ਨੇ ਤੇ ਮੈਂ ਹੁਣ ਜੈਕਾਰਾ ਛੱਡ ਕੇ ਆਪਣੀ ਸਮਾਪਤੀ ਕਰਦਾ ਗੱਲ ਦੀ। ਪਰ ਡਟੇ ਰਹੋ, ਇੱਕ ਇੱਕ ਕਰਕੇ ਇੱਕ ਇੱਕ ਕਰਕੇ ਸਾਰਿਆਂ ਦਿੱਤਾ ਪੰਜਾਬ ਪਾਣੀਆਂ ਦੀ, ਆ ਬੋਟੀ ਦੀ, ਧਰਤੀ ਦੀ, ਕਿਸਾਨੀ ਦੀ, ਸਾਡੇ ਮਜ਼ਦੂਰਾਂ ਦੀ, ਜਿਹੜੀ ਮਰਜ਼ੀ ਗੱਲ ਆ ਬਾਈ, ਉਧਰ ਵੀ ਸਾਡਾ ਫਰਜ਼ ਬਣਦਾ। ਨਿਕਲੋ ਨੌਜਵਾਨੋ ਘਰਾਂ ਤੋਂ। ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਬੋਲੇ ਸੋ ਨਿਹਾਲ।
ਜੀ ਕੀ ਫਤਿਹ। ਇੱਕ ਗੱਲ ਯਾਰ, ਇੱਕ ਮਿੰਟ ਸ਼ੇਰਾ, ਇੱਕ ਮਿੰਟ ਖੜੀ ਆ। ਜਦੋਂ ਆਪਾਂ ਉੱਥੇ ਸੀ, ਕੁਝ ਨਿਹੰਗ ਸਿੰਘ ਫੌਜਾਂ ਵਿਚਾਰੀਆਂ ਨਾਰਾਜ਼ ਹੋ ਕੇ ਤੁਰ ਗਈਆਂ ਸੀ। ਮੈਂ ਉਹਨਾਂ ਤੋਂ ਮਾਫੀ ਮੰਗਦਾ, ਕੋਈ ਵੀ ਗੱਲ ਹੋਵੇ, ਮੈਂ ਤਾਂ ਉਹਨਾਂ ਦਾ ਗਿਲਾ ਜਿਹੜਾ ਸੀ ਉਹ ਆਪਾਂ ਦੂਰ ਕਰਤਾ ਹੈ। ਔਰ ਇੱਕ ਗੱਲ ਸੁਣ ਲਿਓ ਜੇ, ਆਪਾਂ ਸਿਰਫ 10.5 ਕਰੋੜ ਲੀਟਰ ਦੀ ਲੜਾਈ ਲੜੀ ਹੈ, ਜਦ ਕਿ ਡਾਈ ਵਾਲਿਆਂ ਦਾ ਹੀ 15.5 ਕਰੋੜ ਲੀਟਰ ਪੈਂਦਾ ਤੇ ਬੁੱਢੇ ਨਾਲੇ 'ਚ 60 ਕਰੋੜ ਲੀਟਰ ਪੈਂਦਾ, ਤੇ ਫਿਰ ਬਾਕੀ ਫੈਕਟਰੀਆਂ। ਇਹ ਲੰਬੀ ਲੜਾਈ ਆ, ਦਰਿਆ ਲੈ ਕੇ ਚੱਲਿਓ ਜੇ, ਆਪਾਂ ਟਰਨ ਬਾਈ ਟਰਨ ਚੱਲਣਾ ਤੇ ਬਣੂਗੀ ਪੱਕਾ ਵਾਲੇ ਪਾਣੀ ਤੇ ਪ੍ਰਵਾਸੀਆਂ ਵਾਲਾ। ਸੋ ਮੇਰੀ ਤੁਹਾਨੂੰ ਬੇਨਤੀ ਹੈ, ਸ਼ਾਂਤੀ ਨਾਲ ਜਾਣਾ। ਹੁਣ ਆਪਣੀ ਇਹਨਾਂ ਨਾਲ ਜੋ ਗੱਲ ਹੋਈ ਸੀ ਉਹ ਨਿਭਦੀ ਹੈ। ਬਸ ਤਿਆਰ ਰਹੋ ਜੇ, ਕਾਲ ਤੇ ਆ ਜੀ। ਠੀਕ ਹੈ ਸ਼ਰੋ, ਪਹਿਲੀ ਜਿੱਤ ਦੀ ਤੁਹਾਨੂੰ ਵਧਾਈ ਹੋ। ਬੋਲੇ ਸੋ।